सियावर रामचंद्र भगवान की जय, दशरथ नंदन श्री राम जी की ਜੈ। ਸੋ ਅੱਜ ਆਪਣੇ ਨਗਰ ਨਿਵਾਸੀਆਂ ਨਾਲ ਬਹੁਤ ਖੁਸ਼ੀ ਅੱਜ ਸਾਂਝੀ ਕਰ ਰਹੇ ਹਾਂ ਕਿ ਸਾਡੇ ਸਾਰਿਆਂ ਦੇ, ਸਾਰੀ ਦੁਨੀਆ ਦੇ ਪਿਆਰੇ ਪ੍ਰਭੂ ਸ਼੍ਰੀ ਰਾਮ ਜੀ ਦਾ ਜਨਮ ਦਿਹਾੜਾ ਜੋ ਆਪਾਂ ਮਨਾ ਰਹੇ ਹਾਂ, ਉਹਦੇ ਲਈ ਅੱਜ ਆਪਾਂ ਸਾਰੇ ਨਗਰ ਨਿਵਾਸੀ, ਸਾਡੇ ਪੰਚਾਇਤ ਮੈਂਬਰ, ਸਾਡੇ ਸਰਪੰਚ ਸਾਹਿਬ, ਸਾਡੇ ਪ੍ਰਧਾਨ ਜੀ ਸਾਰੇ ਇਕੱਤਰਿਤ ਹੋਏ ਆ ਔਰ ਆਪਣੇ ਨਗਰ ਨਿਵਾਸੀਆਂ ਨੂੰ ਇਹ ਦੱਸਦੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਮੰਦਰ ਕਾਲਾ ਸੰਘਿਆ ਤੋਂ ਅਸੀਂ ਤਿੰਨ ਤਰੀਕ ਨੂੰ ਸ਼ੋਭਾ ਯਾਤਰਾ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਉਲੀਕ ਰਹੇ ਹਾਂ ਔਰ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਦਿਨ ਮਨਾ ਰਹੇ ਹਾਂ। ਔਰ ਇਸ ਦਿਨ ਦੀ ਸਾਰਿਆਂ ਨੂੰ ਬਹੁਤ ਖੁਸ਼ੀ ਆ ਕਿ ਪ੍ਰਭੂ ਸ਼੍ਰੀ ਰਾਮ, ਕੋਈ ਵੀ ਇਸ ਤਰ੍ਹਾਂ ਦਾ ਇਨਸਾਨ ਨਹੀਂ ਜੋ ਭਗਵਾਨ ਸ਼੍ਰੀ ਰਾਮ ਜੀ ਨੂੰ ਪਿਆਰ ਨਹੀਂ ਕਰਦਾ। ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਦਿਨ ਨੂੰ ਮਨਾਉਣਾ ਆ। ਔਰ ਸ਼ੋਭਾ ਯਾਤਰਾ ਦੇ ਵਿੱਚ ਮੈਂ ਨਗਰ ਨਿਵਾਸੀਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੱਥੋਂ ਤੱਕ ਵੀ ਸਾਡੀ ਇਹ ਲਾਈਵ ਮੂਵੀ ਪਹੁੰਚ ਰਹੀ ਆ, ਉਹਨਾਂ ਨੂੰ ਇਹੀ ਬੇਨਤੀ ਆ ਕਿ ਤਿੰਨ ਤਰੀਕ ਨੂੰ ਸਾਰੇ ਸਾਡੇ ਭੈਣ ਭਰਾ, ਇਲਾਕਾ ਨਿਵਾਸੀ, ਸਾਡੇ ਨਗਰ ਨਿਵਾਸੀ ਮਾਤਾ ਮੰਦਰ ਕਾਲਾ ਸਿੰਘਿਆ ਵਿੱਚ ਪਹੁੰਚੋ ਔਰ ਤਕਰੀਬਨ ਡੇਢ ਵਜੇ ਅਸੀਂ ਮਾਤਾ ਮੰਦਰ ਕਾਲਾ ਸਿੰਘਿਆ ਤੋਂ ਚੱਲ ਕੇ ਆਪਣੇ ਪਿੰਡ ਦੀ ਪਰਿਕਰਮਾ ਕਰਕੇ ਫਿਰ ਮਾਤਾ ਮੰਦਰ ਸਮਾਪਤੀ ਹੋਏਗੀ। ਅਸੀਂ ਇਸ ਲਈ ਫਿਰ ਬਾਰ-ਬਾਰ ਧੰਨਵਾਦ ਨਗਰ ਨਿਵਾਸੀਆਂ ਦਾ, ਆਪਣੇ ਇਲਾਕਾ ਨਿਵਾਸੀਆਂ ਦਾ। ਇਸੇ ਲਈ ਅਸੀਂ ਫਿਰ ਬਾਰ ਬੇਨਤੀ ਕਰਦੇ ਹਾਂ ਤੁਹਾਨੂੰ ਇੱਕ ਵਾਰ ਕਿ ਸਾਰੇ ਜਣੇ ਇਕੱਠੇ ਹੋ ਕੇ ਤਰੀਕ ਇੱਕ ਤਿੰਨ ਤਰੀਕ ਡੇਢ ਵਜੇ ਮਾਤਾ ਮੰਦਰ ਕਾਲਾ ਸਿੰਘਿਆ ਪਹੁੰਚੋ ਔਰ ਇਸ ਦਿਨ ਦੀ ਸ਼ੋਭਾ ਨੂੰ ਵਧਾਓ ਔਰ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਓ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਭਗਵਾਨ ਮਹਾਰਾਜ ਕੀ ਅੱਜ ਬਹੁਤ ਹੀ ਸੁਭਾਗਾ ਦਿਨ ਆ।
ਜੈ।
ਅਸੀਂ ਮੰਦਰ ਕਮੇਟੀ, ਸਾਡੀ ਪੰਚਾਇਤ ਔਰ ਐਨ ਆਰ ਆਈ ਵੀਰ ਔਰ ਸਾਡੇ ਪਿੰਡ ਦੇ ਬਹੁਤ ਹੀ ਪਤਵੰਤੇ ਸੱਜਣ ਇਕੱਤਰ ਹੋਏ ਆ। ਉਹ ਅਸੀਂ ਜਿੱਦਾਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਰਾਮ ਨੌਮੀ ਜੀ ਦੀ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਕੱਢਦੇ ਹਾਂ ਤੇ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਅਸੀਂ ਮਨਾ ਰਹੇ ਹਾਂ। ਜਿਹੜੀ ਸਾਡੀ ਸ਼ੋਭਾ ਯਾਤਰਾ ਉਹ ਤਿੰਨ ਤਰੀਕ ਨੂੰ ਠੀਕ ਡੇਢ ਵਜੇ ਸ਼ੁਰੂ ਹੋਵੇਗੀ ਔਰ ਤੀਹ ਤਰੀਕ ਤੋਂ ਸਾਡੇ ਨਰਾਤੇ ਸ਼ੁਰੂ ਆ। ਤੀਹ ਤੋਂ ਪੰਜ ਤਰੀਕ ਤੱਕ ਸਾਡੇ ਤਿੰਨ ਤੋਂ ਪੰਜ ਦੁਰਗਾ ਸਤੁਤੀ ਦੇ ਪਾਠ ਹੋਣਗੇ, ਆਰੰਭ ਰਹਿਣਗੇ ਔਰ ਤਿੰਨ ਨੂੰ ਸਾਡੀ ਸ਼ੋਭਾ ਯਾਤਰਾ ਡੇਢ ਵਜੇ ਸ਼ੁਰੂ ਹੋਵੇਗੀ, ਜੋ ਸਾਰੇ ਪਿੰਡ ਦਾ ਭ੍ਰਮਣ ਕਰਦੀ ਹੋਈ ਦੁਬਾਰਾ ਫਿਰ ਮਾਤਾ ਦੇ ਮੰਦਰ ਸਮਾਪਤ ਹੋਵੇਗੀ। ਸੋ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ, ਜਿਹੜੇ ਆ ਸਕਦੇ ਉਹ ਵੀ ਆਉਣ ਪਿੰਡ ਦੇ ਪਤਵੰਤੇ ਸੱਜਣ, ਪਿੰਡ ਦੇ ਸਾਰੇ ਨਗਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਧਾਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਬੋਲ ਸਿਆਪਤੀ ਰਾਮਚੰਦਰ ਭਗਵਾਨ ਮਹਾਰਾਜ ਕੀ।